ਕੀ ਘਰੇ ਲੜਾਈ ਝਗੜਾ ਹੁੰਦਾ ਸੀ?
ਨਹੀਂ ਜੀ, ਨਹੀਂ ਲੜਾਈ ਕਦੀ, ਗੱਲ ਕਰ ਲੜੇ ਨਹੀਂ ਕਦੀ।
ਹਾਂਜੀ।
ਕਦੇ ਲੜੇ ਹੀ ਨਹੀਂ।
ਹੂੰ
ਇਹ ਬੋਲ ਰਹੇ ਨੇ ਸਰੇਆਮ ਝੂਠ।
ਹੂੰ
ਦੇਖੋ ਜੀ, ਆਪਦੇ ਬੱਚੇ ਬਾਰੇ ਕਿਹਨੂੰ ਨਹੀਂ, ਦਿਨ ਰਾਤ ਦਾਰੂ ਪੀਂਦਾ ਸੀ ਬੰਦਾ ਉਹ। ਕੋਈ ਦਿਨ ਉਹਨਾਂ ਇਹੋ ਜਿਹਾ ਨਿਕਲਦਾ ਜਿੱਦਣ ਉਹ ਲੜਾਈ ਨਹੀਂ ਕਰਦਾ ਸੀ।
ਕਿੰਨੀ ਵਾਰੀ ਫੈਸਲਾ ਕਰਾਇਆ ਤੁਸੀਂ?
ਅਸੀਂ ਤਾਂ ਜੀ ਹਜ਼ਾਰਾਂ ਵਾਰੀ ਕਰਾਤਾ, ਕਦੇ ਸਾਡੇ ਉੱਥੇ ਆ ਕੇ ਪੈਰ ਫੜ ਲੈਂਦਾ ਸੀ ਧੂਰੀ, ਕਦੇ ਉਰੇ- ਅਸੀਂ ਉਰੇ ਆਂਦੇ ਸੀਗੇ ਜੀ।
ਸਾਨੂੰ ਸ਼ੱਕ ਇੱਦਾਂ ਹੈ, ਸਾਨੂੰ ਇਹਨਾਂ ਨੇ ਫੋਨ ਕੀਤਾ ਗਾ ਰਾਤ ਨੂੰ ਤਿੰਨ ਵਜੇ,
ਤਿੰਨ ਵਜੇ
ਅੱਛਾ।
ਕਹਿੰਦੇ ਵੀ ਬੀਪੀ ਘਟ ਗਿਆ ਕੁੜੀ ਦਾ, ਵੀ ਅਟੈਕ ਹੋ ਗਿਆ।
ਹੂੰ ਅੱਛਾ
ਮਰ ਗਈ ਜੀ ਕੁੜੀ।
ਤਾਂ ਸਾ- ਹਾਂ, ਮਹੱਲੇ ਵਾਲੇ ਵੀ ਐਂ ਕਹਿ ਰਹੇ ਸੀਗੇ ਜਦੋਂ ਅਸੀਂ ਉਰੇ ਆਏ ਆ।
ਹੂੰ
ਜਦੋਂ ਅਸੀਂ ਉਰੇ ਆ ਕੇ ਦੇਖੀ ਹੈ ਕੁੜੀ ਦੀ ਡੈੱਡ ਬੋਡੀ, ਉਹਦੇ ਗਲੇ ਤੇ ਨਿਸ਼ਾਨ ਸੀਗਾ ਟੇਢਾ।
ਗਲੇ ਤੇ ਨਿਸ਼ਾਨ ਦਾ।
ਸੰਸਕਾਰ ਨਹੀਂ ਕੀਤਾ ਜਾਊਗਾ ਜਦ ਤੱਕ ਨਹੀਂ ਕਰਨਾ ਜਦ ਤੱਕ ਇਨਸਾਫ ਨਹੀਂ ਮਿਲਦਾ।
ਨਹੀਂ, ਸੰਸਕਾਰ ਨਹੀਂ ਕਰਨਾ ਜੀ ਅਸੀਂ, ਬਿਲਕੁਲ ਨਹੀਂ ਕਰਨਾ ਜਦ ਤੱਕ ਇਨਸਾਫ ਨਹੀਂ ਮਿਲਦਾ। ਇਹ ਪਰਿਵਾਰ ਵੱਲੋਂ, ਸਾਡੇ ਕੁੜੀ ਵਾਲੇ ਵੱਲੋਂ ਅਸੀਂ ਪੂਰਾ ਜ਼ੋਰ ਲਾਵਾਂਗੇ ਜਿਹੜੀ ਕਾਰਵਾਈ ਕਰੂਗਾ ਰਿਪੋਰਟਾਂ ਦੇ ਆਧਾਰ ਤੇ।
ਹੂੰ
ਅਸੀਂ ਇਹ ਵੀ ਨਹੀਂ ਕਹਿੰਦੇ ਸਾਡੇ ਕਹੇ ਤੇ ਕਾਰਵਾਈ ਕਰੋ, ਜੋ ਜਿਹੜੀ ਰਿਪੋਰਟ ਆਈ ਹੈ, ਜੋ ਡਾਕਟਰਾਂ ਨੇ ਲਿਖਿਆ ਹੋਇਆ, ਘੱਟੋ ਘੱਟ ਉਹਦੇ ਆਧਾਰ ਤੇ ਤਾਂ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅੱਜਕੱਲ੍ਹ ਧੀਆਂ ਜਿਹੜੀਆਂ ਵਿਆਹਣ ਯੋਗ ਨਹੀਂ ਰਹੀਆਂ, ਕਿਉਂਕਿ ਧੀਆਂ ਜਦੋਂ ਕਿ ਅਸੀਂ ਵਿਆਹ ਦਿੰਦੇ ਹਾਂ ਤਾਂ ਉਸ ਤੋਂ ਬਾਅਦ ਜਿਹੜਾ ਜ਼ੁਲਮ ਜਿਹੜਾ ਉਹਨਾਂ ਦੇ ਉੱਤੇ ਹੋਣ ਲੱਗ ਜਾਂਦਾ। ਐਸਾ ਇੱਕ ਮਾਮਲਾ ਜਵਾਹਰ ਨਗਰ ਕੈਂਪ ਦੇ ਵਿੱਚ ਸਾਹਮਣੇ ਆਇਆ। ਲੇਕਿਨ ਗੱਲਬਾਤ ਕਰਦੇ ਹਾਂ ਮੁੰਡੇ ਦੇ ਪਿਓ ਨਾਲ। ਕੀ ਘਰੇ ਲੜਾਈ ਝਗੜਾ ਹੁੰਦਾ ਸੀ?
ਨਹੀਂ ਜੀ, ਨਹੀਂ ਲੜਾਈ ਕਦੀ, ਗੱਲ ਕਰ ਲੜੇ ਨਹੀਂ ਕਦੀ।
ਹਾਂਜੀ।
ਕਦੇ ਲੜੇ ਹੀ ਨਹੀਂ।
ਕਦੀ ਲੜੀ ਨਹੀਂ ਕੁੜੀ?
ਨਹੀਂ ਨਾ।
ਨਹੀਂ ਲੜੀ ਕਦੀ ਵੀ। ਫੇਰ ਹੋਇਆ ਕੀ ਹੈ?
ਪਤਾ ਨਹੀਂ ਹੁਣ ਮੈਂ ਤੇ ਬਾਹਰ ਨਾ ਕਿਰਾਇਆ ਤੇ, ਮੈਂ ਰਹਿਣਾ ਕਿਰਾਏ ਬਾਹਰ।
ਅੱਛਾ। ਤੁਸੀਂ ਕ- ਅੱਛਾ, ਤੁਸੀਂ ਇਸ ਘਰ 'ਚ ਨਹੀਂ ਰਹਿੰਦੇ?
ਨਹੀਂ ਜੀ, ਨਹੀਂ।
ਕਲੇਸ਼ ਹੁੰਦਾ ਸੀ?
ਮੈਂ ਨਹੀਂ ਕਦੇ ਦੇਖਿਆ ਕਦੇ।
ਕਦੇ ਦੇਖਿਆ ਨਹੀਂ?
ਨਹੀਂ, ਮੈਂ ਨਹੀਂ।
ਇਹਨਾਂ ਨੂੰ ਦਿਨ ਰਾਤ ਦਾ ਪਤਾ ਜੀ ਕਲੇਸ਼ ਦਾ।
ਹੂੰ
ਇਹ ਬੋਲ ਰਹੇ ਨੇ ਸਰੇਆਮ ਝੂਠ।
ਹੂੰ
ਦੇਖੋ ਜੀ, ਆਪਦੇ ਬੱਚੇ ਬਾਰੇ ਕਿਹਨੂੰ ਨਹੀਂ, ਦਿਨ ਰਾਤ ਦਾਰੂ ਪੀਂਦਾ ਸੀ ਬੰਦਾ ਉਹ। ਦੋ ਵਾਰੀ ਉਸ ਸਰ ਜੀ, ਦੋ ਵਾਰੀ ਸਸਪੈਂਡ ਕਰਤਾ ਉਹਨਾਂ ਨੂੰ।
ਇੱਕ ਇੱਕ ਬੋਲੀ ਚੱਲ। ਹਾਂ। ਇੱਕ ਇੱਕ ਹਾਂ।
ਠੀਕ ਹੈ ਜੀ, ਇਹੀ ਗੱਲਾਂ ਕਰਕੇ, ਦਾਰੂ ਪੀਣ ਕਰਕੇ।
ਹਾਂ ਹਾਂ।
ਠੀਕ ਹੈ ਜੀ ਸਰ।
ਹਾਂ।
ਤੇ ਦੋ ਵਾਰੀ ਉਹਨੇ ਮਤਲਬ ਸਸਪੈਂਡ ਹੋਇਆ ਜੀ ਇਹੀ ਵਜ੍ਹਾ ਨਾਲ। ਡੇਲੀ ਉਹ ਕਲੇਸ਼ ਕਰਦਾ ਸੀ।
ਕਿਸ ਚੀਜ਼ ਦਾ ਸਸਪੈਂਡ ਹੋਇਆ? ਕਿਸ ਚੀਜ਼ ਦਾ?
ਬੈਂਕ 'ਚ ਲੱਗੇ ਹੋਏ ਸੀ ਪੀਐਨਬੀ 'ਚ ਜੀ, ਸ ਮਤਲਬ ਸਫਾਈ ਕਰਮਚਾਰੀ ਦੇ।
ਕੌਣ ਇਹ ਤੁਹਾਡੇ? ਅੱਛਾ।
ਜੀਜਾ ਜੀ ਮੇਰੇ।
ਤੁਹਾਡੇ ਜੀਜਾ ਜੀ, ਹਾਂਜੀ।
ਹਾਂਜੀ, ਤੇ ਐ ਲਾ ਲਓ ਵੀ ਕੋਈ ਦਿਨ ਉਹਨਾਂ ਇਹੋ ਜਿਹਾ ਨਿਕਲਦਾ ਜਿੱਦਣ ਉਹ ਲੜਾਈ ਨਹੀਂ ਕਰਦਾ ਸੀ।
ਕਿੰਨੀ ਵਾਰੀ ਫੈਸਲਾ ਕਰਾਇਆ ਤੁਸੀਂ?
ਅਸੀਂ ਤਾਂ ਜੀ ਹਜ਼ਾਰਾਂ ਵਾਰੀ ਕਰਾਤਾ, ਕਦੇ ਸਾਡੇ ਉੱਥੇ ਆ ਕੇ ਪੈਰ ਫੜ ਲੈਂਦਾ ਸੀ ਧੂਰੀ, ਕਦੇ ਉਰੇ- ਅਸੀਂ ਉਰੇ ਆਂਦੇ ਸੀਗੇ ਜੀ।
ਹਾਂਜੀ।
ਵੀਡੀਓ ਬਣੀ ਹੋਈ ਆ ਉਹਦੀ ਬਕਾਇਦਾ, ਉਹਦੇ ਜੀਜਾ ਜੀ ਨੇ ਜ਼ਿੰਮੇਵਾਰੀ ਲੈਤੀ ਬਕਾਇਦਾ ਵੀ ਭਾਈ ਅੱਗੇ ਤੋਂ ਲੜੂਗਾ ਨਹੀਂ, ਮਾਰ ਕੁੱਟ ਨਹੀਂ ਕਰੂਗਾ।
ਹਾਂਜੀ ਹਾਂਜੀ। ਹੂੰ
ਪਰ ਉਸਨੇ ਕਦੇ ਬੰਦੇ ਨੇ ਜੀ ਇਹ ਗੱਲ ਤਾਂ ਸੋਚੀ ਨਹੀਂ। ਸਾਨੂੰ ਉਹਨੇ ਸਰੇਆਮ ਕਹਿਤਾ ਸੀ, ਕਹਿੰਦਾ ਮੈਂ ਜਨਾਨੀ ਬੈਂਕ ਵਾਲੀ ਆ, ਉਹਨੂੰ ਰੱਖੂੰਗਾ। ਤੁਸੀਂ ਕਹਿੰਦੇ ਹੋ ਸਾਡਾ ਮੁੰਡਾ ਸਹੀ ਸੀ।
ਕਿੰਨੇ ਕੁ ਬੱਚੇ ਨੇ ਇਸ ਭੈਣ ਦੇ?
ਭੈਣ ਦੇ ਤਿੰਨ ਬੱਚੇ ਨੇ ਜੀ।
ਤਿੰਨ ਬੱਚੇ ਸੀਗੇ।
ਹਾਂਜੀ, ਦੋ।
ਫੈਸਲਾ ਕੋਈ ਲਿਖਤ ਵੀ ਹੋਇਆ ਸੀਗਾ?
ਫੈਸਲਾ ਲਿਖਤ ਨਹੀਂ ਜੀ ਕੋਈ, ਅਸੀਂ ਕਾਰਵਾਈ ਨਹੀਂ ਕੀਤੀ ਸੀ। ਸਾਨੂੰ ਐਸੀ ਸੁਧਰ ਜੂਗਾ ਜੀ, ਅੱਜ ਨਹੀਂ ਸੁਧਰੂਗਾ।
ਹੂੰ
ਅਸੀਂ ਕੁੜੀ ਵਸਾਉਣ ਬਾਰੇ ਸੋਚਿਆ ਸੀ ਇਸ ਤਾਂ ਜੀ।
ਹੂੰ
ਜੇ ਸਾਨੇ ਨਾ ਵਸਾਣੀ ਹੋਵੇ ਫਿਰ ਤਾਂ ਅਸੀਂ ਕਰ ਕਾਰਵਾਈ ਪਹਿਲਾਂ ਕਰ ਦਿੰਦੇ।
ਹੂੰ
ਸਾਨੂੰ ਐ ਪਤਾ ਹੁੰਦਾ ਵੀ ਮੇਰੀ ਭੈਣ ਦਾ ਕਤਲ ਕਰ ਦੂਗਾ।
ਨਹੀਂ, ਹੁਣ ਤੁਹਾਨੂੰ ਕਿੱਦਾਂ ਸ਼ੰਕਾ ਹੋਈ ਤੁਹਾਡੀ ਭੈਣ ਦਾ ਕਤਲ ਹੋਇਆ ਵਾ?
ਸਰ ਜੀ, ਸਾਨੂੰ ਕਹਿੰਦੇ ਜੀ
ਸਾਨੂੰ ਸ਼ੱਕ ਇੱਦਾਂ ਹੈ, ਸਾਨੂੰ ਇਹਨਾਂ ਨੇ ਫੋਨ ਕੀਤਾ ਗਾ ਰਾਤ ਨੂੰ ਤਿੰਨ ਵਜੇ,
ਤਿੰਨ ਵਜੇ
ਅੱਛਾ।
ਕਹਿੰਦੇ ਵੀ ਬੀਪੀ ਘਟ ਗਿਆ ਕੁੜੀ ਦਾ, ਵੀ ਅਟੈਕ ਹੋ ਗਿਆ ਅਟੈਕ।
ਹੂੰ। ਅੱਛਾ।
ਠੰਡ ਮਰ ਗਈ ਵੀ ਕੁੜੀ ਤੁਹਾਡੀ।
ਹਾਂ, ਮਹੱਲੇ ਵਾਲੇ ਵੀ ਐਂ ਕਹਿ ਰਹੇ ਸੀਗੇ ਜਦੋਂ ਅਸੀਂ ਉਰੇ ਆਏ ਆ।
ਹੂੰ ਹੂੰ।
ਜਦੋਂ ਅਸੀਂ ਉਰੇ ਆ ਕੇ ਦੇਖੀ ਹੈ ਕੁੜੀ ਦੀ ਡੈੱਡ ਬੋਡੀ, ਉਹਦੇ ਗਲੇ ਤੇ ਨਿਸ਼ਾਨ ਸੀਗਾ ਟੇਢਾ ਐਵੇਂ।
ਗਲੇ ਤੇ ਨਿਸ਼ਾਨ ਸਰ, ਫੋਟੋਆਂ
ਅੱਛਾ,
ਹਾਂ,
ਹੈਗੀਆਂ ਨੇ, ਫੋਟੋਆਂ ਦਿਖਾਇਓ।
ਇੱਕ ਮਿੰਟ।
ਇੱਕ ਮਿੰਟ, ਫਾਹੇ ਦਾ ਨਿਸ਼ਾਨ ਹੁੰਦਾ ਐਵੇਂ ਚੁੰਨੀ ਦਾ, ਚੁੰਨੀ ਗਾਟੇ ਤੋਂ ਉੱਪਰ ਜਾਂਦੀ ਹੁੰਦੀ ਆ।
ਹਾਂਜੀ। ਹਾਂ ਜੀ, ਬਾਹਰ ਆਈ ਟੰਗ ਬਾਹਰ ਆ ਜਾਂਦੀ ਹੈ।
ਹਾਂਜੀ ਹਾਂਜੀ, ਇਹ ਐਵੇਂ ਟੇਢਾ ਨਿਸ਼ਾਨ ਸੀਗਾ
ਹਾਂਜੀ ਸਰ,
ਹੂੰ।
ਤੇ ਹੱਥ ਪੈਰ ਤੇ ਖਰੋਂਚ ਸੀ, ਜਿਵੇਂ ਮੇਰੇ ਖਰੋਂਚ ਨੇ ਨਾ ਇਹ,
ਹਾਂਜੀ।
ਐ ਨੋ ਮਾਰੇ ਹੋਏ ਸੀਗੇ,
ਐਵੇਂ ਕੁੜੀ ਦੇ ਖਰੋਂਚਾਂ ਪਈਆਂ ਹੋਈਆਂ ਸੀ, ਜਿਵੇਂ ਹੱਥ ਕਿਸੇ ਨੇ ਦੱਬੇ ਹੁੰਦੇ ਨੇ।
ਹੂੰ।
ਹੱਥਾਂ ਪਾਈ ਕਰੀ ਹੁੰਦੀ ਹੈ ਜੀ।
ਆ ਇੱਥੋਂ ਹੱਥ ਕੁੜੀ ਦਾ ਸੁੱਜਿਆ ਹੋਇਆ ਸੀਗਾ, ਜਿਵੇਂ ਆਹ ਫੜ ਕੇ ਰੱਖਿਆ ਹੁੰਦਾ ਹੱਥ।
ਹੂੰ। ਕੁੜੀ ਦੇ ਹੱਥ ਚੱਲਦੇ ਸੀਗੇ?
ਨਾ ਜੀ, ਗਠੀਆ ਵੀ ਸੀ ਨਾ ਉਹਨੂੰ, ਤਾਂ ਕਰਕੇ ਉਹ ਬ- ਚਲਦੀ ਚਲਦੀ ਵੀ ਡਿੱਗ ਪੈਂਦੀ ਸੀ ਉਹ
ਨਹੀਂ ਚੱਲਦੇ ਨਹੀਂ ਸੀ ਜੀ ਕੁੜੀ ਦੇ ਹੱਥ। ਹਾਂ ਜੀ, ਉਹ ਜਾਨ ਬਹੁਤ ਸੀ ਕੁੜੀ 'ਚ
ਹਾਂ।
ਮਤਲਬ।
ਵੀ ਆਹ ਹੱਥ ਉੱਠਦਾ ਨਹੀਂ ਸੀਗਾ ਉਹ। ਇਹ ਜਦੋਂ ਵਾਲ ਵੀ ਬੰਨ੍ਹਦੀ ਸੀ ਨਾ ਤਾਂ ਐਵੇਂ ਬੰਨ੍ਹਦੀ ਸੀਗੀ ਉਹ।
ਹੂੰ। ਅੱਛਾ,
ਹਾਂਜੀ, ਵੀ ਇਹ ਇਹ ਤੋਂ ਉੱਪਰ ਹੱਥ ਜਾਂਦਾ ਨਹੀਂ ਸੀ।
ਮਤਲਬ ਵੀਹ ਸਾਲ ਨੂੰ ਵਿਆਹ ਨੂੰ ਹੋ ਗਏ ਸੀਗੇ।
ਹਾਂਜੀ, ਵੀਹ ਸਾਲ ਹੋ ਗਏ ਸੀ ਜੀ।
ਹਾਂਜੀ ਹਾਂਜੀ, ਕੋਈ ਵੀ ਮਾਰੀ ਹੈ ਜੀ, ਸਾਨੂੰ ਇੰਨਾ ਉਹਨਾਂ ਨੇ ਦੱਸਤਾ ਸੀ।
ਤੁਸੀਂ ਸੰਸਕਾਰ ਕਰਦੇ ਪਏ ਹੋ ਫਿਰ?
ਹਲੇ ਨਹੀਂ ਕੀਤਾ ਜੀ ਉਹਨਾਂ ਨੇ, ਹਲੇ ਕੁਛ ਨਹੀਂ ਕਰ ਰਹੇ, ਤਾਂ ਹੀ ਅਸੀਂ ਉਰੇ ਲੈ ਕੇ ਆਏ ਹਾਂ ਬੋਡੀ ਵੀ ਹਾਂ ਜਿਵੇਂ ਸਾਡੇ ਮਤਲਬ ਵੱਡਿਆਂ ਦੀ ਸਲਾਹ ਹੋਊਗੀ ਉਹਦੇ ਹਿਸਾਬ ਨਾਲ।
ਹੂੰ। ਹੂੰ।
ਬਾਕੀ ਜੀ ਹਾਲੇ ਨਹੀਂ ਕਰਦੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ।
ਇਹਨਾਂ ਤਾਂ ਜੀ ਫਰਿੱਜ ਨਹੀਂ ਮੰਗਾ ਕੇ ਦਿੱਤਾ ਸਾਨੂੰ ਹੁਣ ਤੱਕ। ਕੱਲ ਵੀ ਬੋਡੀ ਥੱਲੇ ਹੀ ਪਈ ਸੀ ਜੀ।
ਅਸੀਂ ਉਸ ਬੋਡੀ ਤੇ ਅਪਮਾਨ ਨਾ ਕਰੀਏ, ਅਸੀਂ ਆਪਣੇ ਵੱਲੋਂ ਭਰਾ ਤਾਂ ਫਰਿੱਜ ਲੈ ਕੇ ਦੇ ਸਕਦੇ ਹਾਂ, ਕਿਉਂਕਿ ਬੋਡੀ ਜਿਹੜੀ ਹੈ ਡੀਪ ਫਰੀਜ਼ ਤੋਂ ਬਾਅਦ ਫੁੱਲ ਨਾ ਜਾਵੇ, ਪੱਟ ਨਾ ਜਾਵੇ।
ਹਾਂਜੀ, ਸਾਨੂੰ ਵੀਰੇ ਪਤਾ ਹੀ ਨਹੀਂ ਇੱਥੋਂ ਫਰਿੱਜ ਮਿਲਦਾ ਕਿੱਥੇ, ਅਸੀਂ ਜਾ ਕੇ ਆਏ ਆ।
ਹਾਂ ਨਾ ਨਾ ਲੈ ਕੇ ਆਵਾਂਗੇ ਫਰਿੱਜ ਦਾ, ਫਰਿੱਜ ਦਾ ਲੈ, ਪਰ ਸਾਨੂੰ ਐ ਫਰਿੱਜ ਦਾ ਲੈ ਆਉਂਦੇ ਆ ਜੀ, ਕੋਈ ਗੱਲ
ਸਾਨੂੰ ਪਤਾ ਨਹੀਂ, ਅਸੀਂ ਲੈ ਕੇ ਆਨੇ ਆ, ਫਰਿੱਜ ਲੈ ਕੇ ਆਨੇ ਆ ਹੁਣ।
ਹਾਂ,
ਨਹੀਂ, ਫਰਿੱਜ ਦਾ ਕੋਈ ਗੱਲ ਨਹੀਂ, ਲੈ ਆਉਂਦੇ ਆ ਅਸੀਂ।
ਚਲੋ।
ਕਾਰਵਾਈ ਹੋਣ ਤੋਂ ਬਾਅਦ ਹੀ ਕਰਾਂਗੇ ਨਾ ਜੀ, ਅਜੇ ਕਾਰਵਾਈ ਨਹੀਂ ਹੋਈ, ਕੋਈ ਵੀ ਕਾਰਵਾਈ ਨਹੀਂ।
ਨਹੀਂ, ਸੰਸਕਾਰ ਚਾਹੇ ਤੁਸੀਂ ਤਾਂ ਜਿੰਨਾ ਮਰਜ਼ੀ ਕਰੋ, ਲੇਕਿਨ ਬੋਡੀ ਖੁੱਲੇ ਨਾ।
ਆ ਫਿਰ ਇਹਨਾਂ ਦੀ ਵੀ ਗੱਲ ਸਹੀ ਆ ਨਾ, ਫਰਿੱਜ 'ਚ ਰੱਖ ਦਾਂਗੇ ਨਾ।
ਅਸੀਂ ਮੰਨਦੇ ਹਾਂ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਹੀ ਨਹੀਂ ਗ੍ਰਿਫਤਾਰ ਹੋਇਆ ਅਜੇ।
ਕੁੜੀ ਲੈ ਕੇ ਆਏ ਜੀ। ਅੱਛਾ ਜੀ।
ਆਓ ਸਰ, ਤੁਹਾਨੂੰ ਮੌਕਾ ਦਿਖਾਈਏ ਸਰ, ਉੱਪਰ ਵੀ ਦਿਖਾਈਏ, ਉੱਪਰਲਾ ਮੌਕਾ ਦਿਖਾਈਏ ਸਰ ਇਹਨਾਂ ਦੇ ਰੂਮ ਦਾ, ਜਿੱਥੇ ਇਹਨਾਂ ਦਾ
ਹਾਂਜੀ।
ਪੱਖੇ ਦੇ ਛੱਤ ਨਾਲ ਹੱਥ ਲੱਗਦਾ ਸੀ ਥੱਲੇ ਖੜ ਕੇ।
ਲੇਕਿਨ ਇਸ ਭੈਣ ਦੀ
ਉਹਨਾਂ ਦੀ ਦਰਾਣੀ ਨੇ ਸਾਰੀ ਗੱਲ ਦੱਸੀ, ਕਹਿੰਦੀ ਵੀ ਮੈਂ ਉੱਪਰ ਗਈ ਹੋਈ ਸੀ, ਵੀ ਕੁ- ਇੱਕ ਉੱਪਰ ਰਹਿੰਦੇ ਨੇ, ਇੱਕ ਥੱਲੇ, ਵਿਚਾਲੇ ਬੰਦਾ ਮਰ ਜੇ ਜੀ ਪਤਾ ਨਹੀਂ ਲੱਗੂਗਾ।
ਹਾਂ।
ਇੱਕ ਗੱਲ ਦੱਸੋ ਤੁਸੀਂ ਸਰ।
ਅੱਛਾ, ਇਹ ਘਰ ਹੈ।
ਹਾਂ ਇਹ ਘਰ ਹੈ।
ਉੱਪਰ ਰਹਿੰਦੇ।
ਆ ਥੱਲੇ ਦਰਾਣੀ ਰਹਿੰਦੀ ਸੀ, ਜਠਾਣੀ, ਉੱਪਰ ਦਰਾਣੀ ਰਹਿੰਦੀ ਸੀ, ਇੱਕ ਇਹਦੇ ਉੱਪਰ ਚਵਾਰਾ ਗਾ, ਤਾਂ ਵਿਚਾਲੇ ਰਹਿੰਦੀ ਸੀ ਮੇਰੀ ਸਿਸਟਰ।
ਚਲੋ।
ਹਾਂ ਕੋਈ ਫਾਸਲਾ ਨਹੀਂ ਵੀ ਬੰਦੇ ਨੂੰ ਪਤਾ ਨਹੀਂ ਲੱਗਿਆ।
ਲੇਕਿਨ ਪੁਲਿਸ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਕਰ ਰਹੀ ਹੈ,
ਆਉਰੇ ਸਰ।
ਲੇਕਿਨ ਇਹ ਤਸਵੀਰ ਦਿਖਾਈ ਜਾ ਰਹੀ ਹੈ ਜਿੱਥੇ ਆਸ਼ੰਕਾ ਇਹਨਾਂ ਦੀ ਹੈ ਕਿ ਕੁੜੀ ਨੂੰ ਕੁੜੀ ਨੇ ਫਾਹਾ।
ਕਿੰਨਾ ਕੁ ਫਾਸਲਾ ਦੱਸੋ? ਆ ਬੈੱਡ ਤੋਂ ਕਿੰਨਾ ਕੁ ਫਾਸਲਾ ਹੈ?
ਕਿਵੇਂ ਫਾਹਾ ਲੈ ਲੂ ਬੰਦਾ?
ਤੁਸੀਂ ਜੀ ਹੋ ਭਾਜੀ, ਘਰ ਦੇ ਜੀ ਹੋ?
ਹਾਂਜੀ।
ਜੀਜਾ ਜੀ ਲੱਗਦੇ, ਕੀ ਲੱਗਦੇ ਜੀ ਜੀ ਜਿੰਨਾ ਵਿਆਹੀ ਸੀਗੀ ਕੁੜੀ?
ਨਹੀਂ, ਮੇਰਾ ਭਰਾ ਜੀ। ਨਹੀਂ, ਹਾਂ।
ਹੋਇਆ ਕੀ ਸੀਗਾ?
ਪਤਾ ਲੱਗਿਆ ਨਹੀਂ ਜੀ, ਮੈਂ ਤਾਂ ਥੱਲੇ ਸੀ ਜੀ।
ਅੱਛਾ।
ਮੈਂ ਤਾਂ ਛੇ ਸਾਲ ਦੇ ਕੰਮ ਤੋਂ ਆਇਆ, ਡਿਊਟੀ ਕਾਰਪੋਰੇਸ਼ਨ ਤੋਂ ਥੱਕ ਕੇ ਆਇਆ ਸੀ ਮੈਂ।
ਹਾਂਜੀ ਹਾਂਜੀ ਹਾਂਜੀ।
ਥੱਲੇ ਆਇਆ, ਬੱਚੇ ਨੂੰ ਕਿਹਾ ਮੈਂ ਚੱਲ ਚਲੋ ਬਾਜ਼ਾਰ ਚੱਲੀਏ, ਆਪਾਂ ਸਬਜ਼ੀ ਲਿਆਉਂਦੇ ਹਾਂ।
ਹਾਂਜੀ।
ਤੋ ਕਹਿੰਦਾ ਚਲੋ ਠੀਕ ਹੈ ਜੀ।
ਕਲੇਸ਼ ਹੁੰਦਾ ਸੀਗਾ?
ਹੁੰਦਾ ਸੀ ਵਿੱਚ ਦੋ- ਦੋਨੋਂ ਮੀਆਂ ਸੀ, ਆਪਾਂ ਵਿੱਚ ਨਹੀਂ ਬੋਲਦੇ ਸੀ। ਕਿਉਂ ਮੈਂ ਮੈਂ ਮੈਂ- ਮੇਰੇ ਨਾਲ ਲੜਦਾ ਸੀ ਇਹ।
ਅੱਛਾ।
ਜਦ ਮੈਂ ਅੰਦਰ ਸੀ, ਚੱਲ ਬਾਹਰ ਚੱਲ, ਅਸੀਂ ਸ਼ਰਮ ਦੇ ਮਾਰੇ ਬਾਹਰ ਚੱਲੇ। ਆਪਾਂ ਉਹਨੂੰ ਮਾਰਦਾ ਸੀ ਨਾ, ਆਪਾਂ ਉਹਨੂੰ ਫੜ ਲੈਂਦੇ ਸੀ, ਓਏ ਤੂੰ ਇਹਨੂੰ ਮਾਰਦਾ।
ਕਲੇਸ਼ ਦਿਨ ਰਾਤ ਕਰਦਾ ਸੀਗਾ ਜੀ, ਸਾਰੇ ਮਹੱਲੇ ਨੂੰ ਵੀ ਪਤਾ।
ਮਤਲਬ ਇਹਦੇ ਫੈਸਲੇ ਵੀ ਹੋ ਚੁੱਕੇ ਨੇ ਕਈ?
ਹਾਂ ਜੀ,
ਇੱਕ ਦੋ ਵਾਰੀ ਹੋਇਆ, ਇੱਕ ਘਰੇ ਹੋਇਆ।
ਹਾਂ।
ਹਾਂ, ਦੋ ਤੇ ਚੌਂਕੀ ਤੋਂ ਨਹੀਂ ਹੋਇਆ, ਘਰੇ ਹੀ ਹੋਇਆ ਜੀ।
ਹੂੰ। ਮਤਲਬ ਪੰਚਾਇਤੀ ਫੈਸਲੇ ਹੋਏ ਨੇ, ਮਾਰਕੁੱਟ ਜਿਹੜੀ ਹੁੰਦੀ ਸੀ।
ਹਾਂ, ਜੱਤੀ ਫੈਸਲਾ ਹੋਇਆ। ਹਾਂ, ਠੀਕ ਹੈ ਜੀ।
ਬਹੁਤ ਟੌਰਚਰ ਕਰਦਾ ਸੀ ਸਰ, ਬਹੁਤ
ਹੂੰ।
ਦੂਜੀ ਗੱਲ, ਜੋ ਮੈਂ ਉੱਠਿਆ, ਮੈਂ ਅੱਠ ਵਜੇ ਮੈਂ ਛੋਟਾ ਮੁੰਡਾ ਤੇ ਜਾਣ ਲੱਗਿਆ ਕੰਮ ਤੇ, ਉਹ
ਨਜਾਇਜ਼।
ਹੂੰ ਹੂੰ
ਵੱਡਾ ਮੁੰਡਾ ਮੈਂ ਰੋਕਿਆ, ਮੈਂ ਕੋਈ ਟਾਈਮ ਅੱਠ ਵਜੇ ਵਜੇ ਚੱਲਿਆ। ਮੈਂ ਠੀਕ ਹੈ। ਭਾਬੀ ਨੇ ਰੋਟੀ ਲੈ ਕੇ ਜਦ ਮੰਡਾ ਲੈ ਕੇ ਦਿੱਤਾ ਪਾਪਾ।
ਸਵੇਰੇ ਕਿੰਨੇ ਵਜੇ ਇਹ ਤੁਹਾਨੂੰ ਪਤਾ ਲੱਗਿਆ ਕਿ ਡੈਥ ਹੋ ਗਈ?
ਸਵੇਰੇ ਨਹੀਂ ਲੱਗਿਆ, ਸ਼ਾਮੀ ਰਾਤੀ ਨੂੰ ਪਤਾ ਲੱਗ ਗਿਆ, ਦਸ ਗਿਆਰਾਂ ਵਜੇ ਲੱਗ ਲੱਗ ਜੋ ਜੋ ਛੋਟਾ ਮੁੰਡਾ ਤਾਂ ਆਇਆ ਬਾਹਰੋਂ।
ਦਸ ਗਿਆਰਾਂ ਵਜੇ।
ਅੱਠ ਵਜੇ ਦੀ ਕੁੜੀ ਮਰੀ ਹੋਈ ਆ ਭਾਜੀ।
ਤੁਹਾਨੂੰ ਤਿੰਨ ਵਜੇ ਫੋਨ ਆਇਆ?
ਹਾਂ, ਸਾਨੂੰ ਰਾਤ ਨੂੰ ਤਿੰਨ ਵਜੇ ਦੱਸਦੇ ਨੇ ਵੀ ਵੀ ਤੇਰੀ ਭੈਣ ਦਾ ਬੀਪੀ ਘਟ ਗਿਆ ਤੇ ਉਹਨੂੰ ਅਟੈਕ ਹੋ ਗਿਆ ਭਾਈ ਸਨੀ।
ਸਾਨੂੰ ਤਿੰਨ ਵਜੇ ਫੋਨ ਕੀਤਾ ਸਾਨੂੰ ਵੀ।
ਤੁਹਾਨੂੰ ਰਾਤ ਨੂੰ ਹੀ ਪਤਾ ਲੱਗ ਗਿਆ ਸੀ ਡੈਥ ਹੋ ਗਈ?
ਹਾਂ,
ਹਾਂ, ਇਹਨਾਂ ਨੂੰ ਤਾਂ ਰਾਤ ਨੂੰ ਪਤਾ ਲੱਗ ਗਿਆ ਜੀ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਛੋਟਾ ਮੁੰਡਾ ਤਾਂ ਆਇਆ ਸੀ ਨਾ ਬਾਹਰੋਂ ਖੇਲਦਾ ਆਇਆ, ਇਹ ਤੰਗ ਕਰੇਗਾ, ਕਹਿੰਦਾ ਪਾਪਾ ਮੰਮੀ ਮੈਂ ਉੱਥੇ ਪਰਲੇ ਕਮਰੇ ਚੱਲਿਆ, ਉੱਥੇ ਕੰਮ ਸਕੂਲ ਦਾ ਕਰਕੇ ਆ ਜਾਊਂਗਾ ਮੈਂ, ਤੋਂ ਮੈਂ ਫਿਰ ਉੱਥੇ ਸੋਣਾ ਸੋ ਜਾਊਂਗਾ ਮੈਂ, ਨਹੀਂ ਦਿਲ ਲੱਗਦਾ ਮੈਂ ਵਾਪਸ ਆ ਜਾਊਂਗਾ।
ਹਾਂ ਹੂੰ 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 ਤੇ ਇਹਨਾਂ ਦੇ ਬੱਚੇ ਕਿੱਥੇ ਫਿਰ?
ਆ ਥੱਲੇ ਨਾਲ ਹੀ ਹਾਂ ਖੜੇ ਹੋ।
ਬਿਲਕੁਲ, ਇਹ ਤਸਵੀਰ ਜਿਹੜੀ ਦਿਖਾ ਰਹੇ ਤੁਹਾਨੂੰ, ਮੈਨੂੰ ਥੋੜਾ ਬਰੀਫ ਕਰ ਦੋਗੇ ਹਲਕਾ ਜਿਹਾ, ਕੀ ਹੈ ਕੀ ਹਜੇ ਤੱਕ ਇਨਵੈਸਟੀਗੇਸ਼ਨ ਵਿੱਚ ਕੀ ਪਤਾ ਲੱਗ ਪਾਇਆ ਹਜੇ?
ਹਾਂਜੀ। ਬਰੀਫ ਮੈਂ ਆਈ ਚਾਰ ਸਾਹਿਬ ਕ- ਕਰਨਗੇ, ਮੈਂ ਆਈ ਨਗਰ ਚ।
ਤੁਸੀਂ ਇਨਵੈਸਟੀਗੇਸ਼ਨ ਕਰਨ ਵਾਸਤੇ?
ਮੈਂ ਤਾਂ ਮੈਂ ਹੋਰ ਮੁਕੱਦਮੇ 'ਚ ਬਿਜ਼ੀ ਸੀ, ਮੈਨੂੰ ਪਤਾ ਹੀ ਨਹੀਂ ਇਹਦੇ ਬਾਰੇ ਕੁਝ।
ਅੱਛਾ,
ਹਾਂਜੀ, ਮੈਂ ਤਾਂ ਹੁਣ ਆਇਆ ਨਾਲ ਜਸਟ, ਉੱਥੇ ਆ ਜਾਓ ਚੌਂਕੀ।
ਚਲੋ। ਤੁਸੀਂ ਇਸੀ ਮਹੱਲੇ ਦੇ ਹੀ ਹੋ? ਕਿੱਦਾਂ ਦਾ ਵਤੀਰਾ ਸੀ ਵਿਚਾਰੀ ਕੁੜੀ ਦਾ?
ਨਹੀਂ, ਬਹੁਤ ਚੰਗੀ ਸੀ ਜੀ, ਬਹੁਤ ਚੰਗੀ ਸੀ ਜੀ, ਮਿਲਣ ਵਰਤਣ ਵਾਲੀ ਔਰਤ ਸੀਗੀ, ਸਭ ਨਾਲ ਮਿਲ ਵਰਤਦੀ ਸੀਗੀ, ਰਾਮ ਦੁਆ ਸਲਾਮ ਸਭ ਨਾਲ ਹੁੰਦੀ ਸੀਗੀ।
ਚੰਗੀ ਸੀ ਵਿਚਾਰੀ।
ਹਾਂਜੀ।
ਅੱਛਾ, ਤੇ ਲੜਾਈ ਝਗੜੇ ਹੁੰਦੇ ਸੀ?
ਹਾਂਜੀ, ਲੜਾਈ ਝਗੜਾ ਤਾਂ ਹੁੰਦਾ ਸੀਗਾ ਜੀ ਆਪਸ ਵਿੱਚ ਮੀਆਂ ਬੀਬੀ ਦਾ ਜੀ ਸਭ ਦਾ ਹੀ ਹੁੰਦਾ ਸੀਗਾ।
ਉਹ ਤਾਂ ਮੀਆਂ ਬੀਬੀ ਲੜਦੇ ਆ।
ਚਲੋ, ਤੁਹਾਡਾ ਹੱਥ ਹੈਗਾ ਖੜਾ ਜਿਹੜਾ।
ਉਹਦਾ ਅੜੋਸ ਪੜੋਸ 'ਚ ਨਹੀਂ ਕੋਈ ਏਦਾਂ ਦੀ ਦਿੱਕਤ ਸੀਗੀ ਸਾਨੂੰ, ਉਹਦਾ ਆਪਸਦਾਰੀ 'ਚ ਰਹਿੰਦਾ ਸੀਗਾ ਉਹਨਾਂ ਦਾ।
ਹਾਂ ਹੂੰ ਬਿਲਕੁਲ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਜਿਹੜੀ ਤਸਵੀਰ ਜਿਹੜੀ ਤੁਹਾਨੂੰ ਦਿਖਾਈ ਗਈ ਹੈ ਜੋ
ਕੱਲ ਤਾਂ ਦੇਖੋ ਇਹਨਾਂ ਦੇ ਨਾਲ ਹੀ ਆ, ਹਰ ਗੱਲ ਦੇ ਨਾਲ ਕੋਆਪਰੇਟ ਕਰ ਰਹੇ ਨੇ।
ਕਿਸ ਤਰ੍ਹਾਂ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਊਗਾ, ਕਿਉਂਕਿ ਉੱਤੇ ਜੋ ਦੇਖ ਕੇ ਆਏ ਵਿਜ਼ੂਅਲ ਜੋ ਹੈਗੇ ਨੇ, ਬੈੱਡ ਤੋਂ ਥੋੜੀ ਦੂਰੀ ਤੇ ਪੱਖੇ ਹੈਗੇ ਨੇ। ਇਹ ਕਹਿ ਰਹੇ ਨੇ ਕਿ ਫਾਹਾ ਦਿੱਤਾ ਗਿਆ, ਮਾਰਿਆ ਗਿਆ ਵਾ। ਉਹਨਾਂ ਦੇ ਵਿੱਚ ਕਿੱਦਾਂ ਪਰਿਵਾਰ ਤੇ ਇਸ ਕੁੜੀ ਨੂੰ ਇਨਸਾਫ ਦਿਵਾਇਆ ਜਾਊਗਾ?
ਨਾ ਮੇਰੇ ਲਵੇ ਤਾਂ ਨਹੀਂ, ਜਿਹਨੂੰ ਫੜਿਆ ਉਹ ਦੇਖ ਲਓ ਫੋਨ ਤਾਂ।
ਦੇਖੋ ਜੀ, ਇੱਕ ਮਿੰਟ ਭਾਜੀ, ਅਸੀਂ ਕੱਲ ਦੇ ਹੀ ਸਾਡਾ ਧੂਰੀ ਤੋਂ ਸਾਰਾ ਪਰਿਵਾਰ ਆਇਆ ਪਿਆ ਵਾ ਜੀ।
ਇੱਕ ਮਿੰਟ, ਇੱਕ ਮਿੰਟ
ਜੀ।
ਅਸੀਂ ਕੱਲ ਦੇ ਹੀ ਪੁਲਿਸ ਵੱਲ ਦੇਖ ਰਹੇ ਹਾਂ, ਪ੍ਰਸ਼ਾਸਨ ਵੱਲ ਦੇਖ ਰਹੇ ਹਾਂ ਕਿੱਦਾਂ ਦੀ ਕਾਰਵਾਈ ਕਰੂਗਾ।
ਜੀ
ਸਾਨੂੰ ਪੁਲਿਸ ਤੇ ਪੂਰਾ ਯਕੀਨ ਹੈ ਕਿ ਉਹ ਬਣਦੀ ਜਿਹੜੀ ਕਾਰਵਾਈ ਕਰੂਗਾ ਰਿਪੋਰਟਾਂ ਦੇ ਆਧਾਰ ਤੇ।
ਹੂੰ
ਅਸੀਂ ਇਹ ਵੀ ਨਹੀਂ ਕਹਿੰਦੇ ਸਾਡੇ ਕਹੇ ਤੇ ਕਾਰਵਾਈ ਕਰੋ, ਜੋ ਜਿਹੜੀ ਰਿਪੋਰਟ ਆਈ ਹੈ, ਜੋ ਡਾਕਟਰਾਂ ਨੇ ਲਿਖਿਆ ਹੋਇਆ, ਘੱਟੋ ਘੱਟ ਉਹਦੇ ਆਧਾਰ ਤੇ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ ਹੂੰ ਹੂੰ ਲੇਕਿਨ ਇਹ ਕਹਿ ਰਹੇ ਸੰਸਕਾਰ ਨਹੀਂ ਕੀਤਾ ਜਾਊਗਾ ਜਦ ਤੱਕ।
ਨਹੀਂ, ਸੰਸਕਾਰ ਨਹੀਂ ਕਰਨਾ ਜੀ ਅਸੀਂ, ਬਿਲਕੁਲ ਨਹੀਂ ਕਰਨਾ ਜਦ ਤੱਕ ਇਨਸਾਫ ਨਹੀਂ ਮਿਲਦਾ।
ਨਹੀਂ ਕਰਨਾ ਜਦ ਤੱਕ ਇਨਸਾਫ ਨਹੀਂ ਮਿਲਦਾ।
ਇਹ ਪਰਿਵਾਰ ਵੱਲੋਂ, ਸਾਡੇ ਕੁੜੀ ਵਾਲੇ ਵੱਲੋਂ ਅਸੀਂ ਪੂਰਾ ਜ਼ੋਰ ਲਾਵਾਂਗੇ ਜਿੱਥੇ ਤੱਕ ਲੱਗਿਆ।
ਹੂੰ ਹੂੰ
ਜੇ ਪ੍ਰਸ਼ਾਸਨ ਨੇ ਤੇ ਨਹੀਂ ਤਾਂ ਵੱਡੇ ਅਫਸਰ ਤਾਂ ਹੈਗੇ ਹੀ ਹੈ ਜੀ।
ਬਿਲਕੁਲ, ਇਹ ਤੁਹਾਨੂੰ ਦੱਸ ਦਈਏ ਕਿ ਇਸ ਉਸ ਮਹੱਲੇ ਦੇ ਵਿੱਚ ਮੌਜੂਦ ਹੈਗੇ ਆ, ਜਵਾਹਰ ਨਗਰ ਕੈਂਪ ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਡੈੱਡ ਬੋਡੀ ਜਿਹੜੀ ਇੱਥੇ ਪਈ ਹੈ। ਕੁੜੀ ਨੂੰ ਵੀਹ ਸਾਲ ਹੋ ਗਏ ਸੀ ਵਿਆਹ ਦੇ ਤੇ ਭਰਾ ਜਿਹੜਾ ਉਹਦੇ ਨਾਲ ਖੜਾ ਹੈ। ਲੇਕਿਨ ਜਦੋਂ ਉੱਪਰ ਦਿਖਾਏ ਗਏ ਤੁਹਾਨੂੰ ਹਾਲਾਤ, ਜਿਹੜਾ ਉਸ ਦਾ ਜਿਹੜਾ ਆ ਕਿਹਾ ਜਾ ਸਕਦਾ ਬ੍ਰਦਰ, ਵੱਡਾ ਭਰਾ ਜਿਹੜਾ ਉੱਥੇ ਮੌਕੇ ਤੇ ਹੀ ਸੀਗਾ ਮੁੰਡੇ ਦਾ, ਤੇ ਉਹਨੇ ਵੀ ਜਦੋਂ ਦੱਸਿਆ ਕਿ ਰਾਤ ਨੂੰ ਜਿਹੜੀ ਹੈ ਸਾਨੂੰ ਮੇਰਾ ਮੁੰਡਾ ਉੱਤੇ ਰਹੇ ਤੇ ਡੈਥ ਬਾਰੇ ਉਹਨੂੰ ਦੱਸਿਆ। ਲੇਕਿਨ ਪਰਿਵਾਰ ਦਾ ਆਰੋਪ ਹੈ ਕਿ ਸਾਨੂੰ ਤਿੰਨ ਵਜੇ ਡੈਥ ਬਾਰੇ ਦੱਸਿਆ, ਲੇਕਿਨ ਪਰਿਵਾਰ ਨੇ ਸਾਫ਼ ਗੱਲ ਕਹਿਤੀ ਹੈ ਤਦ ਤੱਕ ਸੰਸਕਾਰ ਨਹੀਂ ਕੀਤਾ ਜਾਊਗਾ ਜਦ ਤੱਕ ਬਣਦੀ ਕਾਰਵਾਈ ਨਹੀਂ ਕੀਤੀ ਜਾਊਗੀ। ਹੁਣ ਦੇਖਦੇ ਹਾਂ ਕਿ ਬਣਦੀ ਕਾਰਵਾਈ ਕੀ ਕੀਤੀ ਜਾਊਗੀ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live. ਸਤਿ ਸ਼੍ਰੀ ਅਕਾਲ ਭਾਜੀ, ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ। ਠੀਕ ਹੋ
ਹਾਂਜੀ ਹਾਂਜੀ ਬਾਈ, ਵਧੀਆ ਵਧੀਆ।
ਬਾਈ ਜੀ? ਜਿਹੜਾ ਜਵਾਹਰ ਨਗਰ ਕੈਂਪ ਦੇ ਵਿੱਚ ਇੱਕ ਕਿਹਾ ਜਾ ਰਿਹਾ ਕਿ ਕੁੜੀ ਦੀ ਜਿਹੜੀ ਹੈ ਡੈਥ ਹੋਈ ਹੈ, ਉਹ ਕੀ ਮਾਮਲਾ ਕੀ ਸੀਗਾ?
ਉਹ ਫਿਲਹਾਲ ਤਾਂ ਉਹਦੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ, ਬਾਕੀ ਵੈਰੀਫਾਈ ਕਰਕੇ ਜੋ ਡਾਕਟਰ ਰਿਪੋਰਟ ਦੇਣਗੇ, ਉਹਦੇ ਮੁਤਾਬਕ ਅੱਗੇ ਕਾਰਵਾਈ ਕਰਾਂਗੇ।
ਜੀ, ਲੇਕਿਨ ਪਰਿਵਾਰ ਦੇ ਨਾਲ ਵਨ ਟੂ ਵਨ ਕੀਤਾ ਸੀਗਾ, ਪਰਿਵਾਰ ਕਹਿ ਰਿਹਾ ਅਸੀਂ ਸੰਸਕਾਰ ਤਦ ਤੱਕ ਨਹੀਂ ਕਰਾਂਗੇ ਜਦ ਤੱਕ ਜਿਹੜਾ ਇਹਦੇ ਤੇ ਅਫੈਂਸ ਨਹੀਂ ਲਗਾਏ ਜਾਂਦੇ, ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ।
ਕਰਾਂਗੇ, ਜੋ ਬਣਦੀ ਕਰਾਂਗੇ, ਜੋ ਬਣਦੀ ਕਰਾਂਗੇ।
ਚਲੋ, ਬਹੁਤ ਬਹੁਤ ਸ਼ੁਕਰੀਆ ਸਰ। ਇਹ ਸਾਡੇ ਨਾਲ ਇੰਚਾਰਜ ਸੀਗੇ ਤੇ ਉਹਨਾਂ ਨੇ ਸਾਫ਼ ਗੱਲ ਕੀਤੀ ਹੈ ਕਿ ਜੋ ਪੋਸਟਮਾਰਟਮ ਰਿਪੋਰਟ ਤੇ ਜੋ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਾਂਗੇ, ਲੇਕਿਨ ਪਰਿਵਾਰ ਨੂੰ ਜਿਹੜਾ ਇਨਸਾਫ ਅਸੀਂ ਦੇਣ ਦੇ ਹੱਕਦਾਰ ਤੇ ਹੱਕ ਦੇਵਾਂਗੇ।